ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਤਰ੍ਹਾਂ ਦੀ ਤਰ੍ਹਾਂ ਆਪਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਾਥ ਦਿਓ ਸਾਡਾ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਲਾਈਕ ਵਾਲਾ ਬਟਨ ਵੀ ਨੱਪਿਆ ਕਰੋ। ਇੱਕ ਤਿੰਨ ਤੋਂ ਚਾਰ ਜਾਂ ਪੰਜ ਤੋਂ ਸੱਤ ਮਿੰਟ ਦੀ ਸਾਰੀ ਆਪਾਂ ਵੀਡੀਓ ਬਣਾਉਣੇ ਨੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਵੀ ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਏ ਆ, ਕਿਉਂਕਿ ਉਦਾਂ ਆਪਾਂ ਵੀਡੀਓ ਬੜੀ ਘੱਟ ਪਾਉਣੇ ਕਿਉਂਕਿ ਟਾਈਮ ਨਹੀਂ ਹੁੰਦਾ ਤੇ ਅੱਜ ਕੁਦਰਤੀ ਫਿਰ ਸੁਭਾਗ ਮਿਲਿਆ ਕਿ ਆਪਾਂ ਵੀਡੀਓ ਪਾਈਏ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਤੁਹਾਡੇ ਸ਼ੇਅਰ ਨਾਲ ਅਸੀਂ ਆ, ਕਿਉਂਕਿ ਵਿਊ ਬੜੇ ਘੱਟ ਹੁੰਦੇ, ਵਾਚ ਟਾਈਮ ਬਹੁਤ ਘੱਟ ਹੋ ਗਿਆ ਤੇ ਇਸ ਕਰਕੇ ਮੇਰਾ ਵੀਰ ਕੰਮ ਖਿੱਚ ਕੇ ਰੱਖੋ ਤੁਹਾਡੇ ਸਿਰ ਤੇ ਆਪਾਂ ਤੇ ਸਬਸਕ੍ਰਾਈਬ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਦੋ ਹਜ਼ਾਰ ਤੇਰਾਂ model S L E Scorpio, P B ਉਨੱਤੀ ਨੰਬਰ ਹੈ ਮੋਗੇ ਦਾ ਤੇ ਚਾਰ ਲੱਖ ਰੁਪਈਆ ਆਪਾਂ ਡਿਮਾਂਡ ਕਰਦੇ ਆਂ ਤੇ ਮਾੜਾ ਮੋਟਾ ਮਾਨਤਾਨ ਕਰਾਂਗੇ, ਜ਼ਿਆਦਾ ਨਹੀਂ ਹੋਣਾ ਕਿਉਂਕਿ ਗੱਡੀ ਸੋਹਣੀ ਬੜੀ ਹੈ। ਵੀਹ ਦੇ ਲਾਈਟ ਟਾਇਰ ਤੁਸੀਂ ਵੇਖੋ ਬਿਲਕੁਲ ਬ੍ਰੈਂਡ ਨਿਊ ਹੈ, ਬਹੁਤ ਸੋਹਣੇ ਆ। ਟਾਇਰ ਵੀ ਘੱਟ ਤੋਂ ਘੱਟ ਸੱਤਰ ਅੱਸੀ ਪੈਸੇ ਆ। ਪੀ ਬੀ ਉਨੱਤੀ ਮੋਗੇ ਦਾ ਰੀਜਨਲ ਪੱਕਾ ਨੰਬਰ ਏ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਡਿਮਾਂਡ ਹੁੰਦੀ, ਵੀਰਾਂ ਦੀ ਹੁੰਦੀ ਕਿ ਪੀ ਬੀ ਉਨੱਤੀ ਨੰਬਰ ਹੀ ਸਾਨੂੰ ਦਿਓ। ਮੋਗੇ ਦਾ ਪੀ ਬੀ ਉਨੱਤੀ ਨੰਬਰ ਏ ਤੇ ਬਹੁਤ ਸੋਹਣੀ ਗੱਡੀ ਏ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ ਹੈਗੀ ਤੇ ਕੋਈ ਕੰਮ ਖਰਚਾ ਨਹੀਂ ਹੈਗਾ। ਸੋਹਣੀ ਬਹੁਤ ਲੱਗਦੀ ਪਈ, ਖੜੀ ਵੀ ਵਾਕਈ ਜਹਾਜ਼ ਹੀ ਖੜਾ ਤੇ S L S L E model ਏ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਜੋ ਤੁਹਾਨੂੰ ਮੈਂ ਸਾਰੀ ਗੱਡੀ ਇਹਦੀ ਚੈੱਕ ਕਰਵਾ ਦਿੰਨਾ। ਪਹਿਲਾਂ ਗੱਡੀ ਦੀ ਲੁੱਕ ਤੁਸੀਂ ਚੈੱਕ ਕਰੋ ਸਾਰੀ। ਇਧਰੋਂ ਥੋੜੀ ਧੁੱਪ ਪੈਂਦੀ ਏ, ਇੱਧਰੋਂ ਵੀ ਦੇਖ ਲਓ, ਇੱਧਰੋਂ ਧੁੱਪ ਨਹੀਂ ਪੈਂਦੀ, ਛਾਂ ਜੇ ਤੇ ਇੱਧਰੋਂ ਵੀ ਵੇਖ ਲਓ। ਵਾਕਈ ਖੜੀ ਲੱਗਦੀ ਵੀ ਨਾ ਜਮਦੂਤ ਦਾ ਝੋਟਾ। ਆ ਲਓ ਜੀ, ਕਰੋ ਚੈੱਕ ਗੱਡੀਆਂ ਜੇ ਕਿਸੇ ਨੇ ਲੈਣੀਆਂ ਹੋਵੇ। ਆ ਵੀ ਆ ਗਈ ਆਪਣੇ ਕੋਲ, ਤੇਰਾਂ ਮਾਡਲ ਏ, ਸੈਕੰਡ ਓਨਰ ਏ, ਇੱਕੇ ਘਰੇ ਸੈਕੰਡ ਓਨਰ ਹੋ ਗਈ ਏ ਤੇ L X I ਏ ਤੇ ਇਹਦਾ ਰੇਟ ਹੈਗਾ ਜੇ ਦੋ ਲੱਖ ਦਸ ਪੰਦਰਾਂ ਹਜ਼ਾਰ ਰੁਪਈਆ। ਇਹ ਵੀ ਆ ਗਈ ਜੇ ਕਿਸੇ ਨੇ ਇਹ ਲੈਣੀ ਤੇ। ਇੱਕ ਆਪਣੇ ਕੋਲ ਆ ਗਈ ਆਟੋਮੈਟਿਕ ਏ, ਦੋ ਹਜ਼ਾਰ ਅਠਾਰਾਂ ਮਾਡਲ, ਇਹ ਵੀ ਰੇਟ ਤੁਹਾਨੂੰ ਉਦੋਂ ਮੌਕੇ ਤੇ ਦੱਸਾਂਗੇ, ਤਿਆਰ ਹੁੰਦੀ ਪਈ ਹੱਲੇ। ਤੇ ਹੁਣ ਇੱਧਰ ਵੇਖੋ, ਵਾਕਈ ਖੜੀ ਲੱਗਦੀ ਨਾ। ਪਿਛਲੀਆਂ ਲਾਈਟਾਂ ਚੇਂਜ ਕੀਤੀਆਂ, ਨਵੀਂ ਸਕਾਰਪੀਓ ਪਾਈਆਂ ਤੇ ਉਹ ਡੰਡੇ ਜੇ ਵੀ। ਬੈਕ ਕੈਮਰਾ ਲੱਗਾ ਹੋਇਆ ਜੀ, ਬੈਕ ਕੈਮਰਾ ਲੱਗਾ, ਕਰੋ ਚੈੱਕ ਵੀਡੀਓ। ਗੱਡੀ ਤੇ ਹੁਸਨ ਹੀ ਬੜਾ, ਜਿਵੇਂ ਕਹਿ ਦੀ ਨਾ ਹੁਸਨ, ਹੁਸਨ ਬੜਾ ਗੱਡੀ ਤੇ। ਕਰੋ ਚੈੱਕ। ਹੁਣ ਪਰਲਾ ਲਾਈਟ ਟਾਇਰ ਤੁਹਾਨੂੰ ਦਿਖਾਤਾ ਸੀ, ਆ ਵੀ ਚੈੱਕ ਕਰ ਲਓ, ਸੱਤਰ ਅੱਸੀ ਪੈਸੇ ਹੈਗਾ ਟਾਇਰ। ਆ ਜਾਓ, ਆ ਲਓ ਜੀ, ਸਾਰੀਆਂ ਬਾਰੀਆਂ ਸ਼ੀਲਡ ਏ, ਕਿਉਂਕਿ ਜ਼ਿਆਦਾਤਰ ਸਕਾਰਪੀਓ ਹੁੰਦੀ ਏ ਜਰ ਦਾ, ਜਰ ਜੁਰ ਜਮਾ ਨਹੀਂ ਹੈਗੀ ਕਿਤੇ, ਕਿਤੇ ਬਾਰੀ ਤੇ ਕੋਈ ਜਰ ਨਹੀਂ ਹੈਗੀ। ਆ ਲਓ ਜੀ, ਐ ਸਾਫ ਸੁਥਰੇ ਕਬਜੇ ਕੁਬਜੇ ਜਮਾਂ ਨਵੇਂ ਪਏ ਆ। ਕਰੋ ਚੈੱਕ। ਆ ਲਓ ਜੀ, ਕੋਈ ਜਰ ਨਹੀਂ ਕਿਤੇ ਹੈਗੀ ਗੱਡੀ ਤੇ, ਕਿਉਂਕਿ ਜ਼ਿਆਦਾਤਰ ਜਰ ਹੀ ਹੁੰਦੀ ਹੈ ਇਹਨਾਂ ਤੇ। ਕਰੋ ਚੈੱਕ, ਜਮਾਂ ਉਵੇਂ ਪਈਆਂ ਜੀ, ਬਾਰੀਆਂ ਬੂਰੀਆਂ ਉੱਦਾਂ ਹੀ ਪਈਆਂ। ਤੁਹਾਨੂੰ ਬਾਰੀ ਵੀ ਚੈੱਕ ਕਰਵਾ ਦਿੰਦੇ ਆ। ਡਿੱਗੀ ਖੋਲੋ ਬਾਊ। ਬਿਲਕੁਲ ਓਕੇ ਆ, ਸੋਹਣੀ ਹੈ ਵਿੱਚੋਂ ਵੀ। ਵਿੱਚੋਂ ਬਹੁਤ ਸੋਹਣੀ ਗੱਡੀ ਹੈ, ਤੁਹਾਡੇ ਸਾਹਮਣੇ ਆ। ਬਹੁਤ ਸੋਹਣੀ ਆ, ਵੇਖੋ ਜੀ, ਕੋਈ ਗਲੀ ਨਹੀਂ, ਕੋਈ ਰਸਟਿੰਗ ਨਹੀਂ ਹੈਗੀ ਗੱਡੀ ਤੇ। ਜ਼ਿਆਦਾਤਰ ਕਿਉਂਕਿ ਸਕਾਰਪੀਓ ਨੂੰ ਇਹੀ ਹੁੰਦੀ ਕਿ ਜ਼ਿਆਦਾ ਰਸਟਿੰਗ ਹੁੰਦੀ ਹੈ। ਐਂਪ ਵੂਫਰ ਲੱਗਾ ਹੋਇਆ ਜੀ, ਆਵੇ ਐਂਪ ਐਂਪ ਪਿਆ ਵਿੱਚ, ਵੂਫਰ ਤੁਹਾਨੂੰ ਪਿੱਛੇ ਦਰਸ਼ਨ ਕਰਵਾ ਦਿੰਦੇ ਆ। ਮੈਟਿੰਗ ਵੀ ਹੋਈ ਗੱਡੀ ਸਾਰੀ 'ਚ, ਮੈਟਿੰਗ ਵੀ ਹੋਈ ਹੋਈ ਹੈ। ਡਿੱਗੀ ਵੀ ਬਿਲਕੁਲ ਕੋਈ ਰਸਟਿੰਗ ਨਹੀਂ, ਸ਼ੀਲਡ ਹੈ ਸਾਰੀ, ਚੈੱਕ ਕਰ ਸਕਦੇ ਹੋ ਤੁਸੀਂ। ਐਂਪ ਵੂਫਰ ਪਿਆ, ਸਪੀਕਰ ਸਪੂਕਰ ਪਿਆ ਵਗੈਰਾ ਜੋ ਵੀ, ਆਪਾਂ ਤਾਂ ਕਦੀ ਚਲਾਇਆ ਚੁਲਾਇਆ ਨਹੀਂ, ਬਾਕੀ ਪਿਆ ਹੋਵੇ ਸਾਰਾ ਕੁਛ। ਰਾਤ ਨੂੰ ਬੜੀ ਜਗਦੀ ਗੱਡੀ, ਜੋ ਰਾਤ ਰੂਤ ਨੂੰ ਲੈ ਕੇ ਜਾਈਏ ਨਾ ਬੜੀ ਜਗਦੀ, ਮਤਲਬ ਥੱਲੇ ਲਾਈਟਾਂ ਲੂਟਾਂ ਕਾਫੀ ਲਾਈਆਂ ਹੋਈਆਂ, ਮੋਡੀਫਾਈ ਕੀਤੀ ਹੋਈ ਹੈ। ਬਹੁਤ ਸੋਹਣੀ ਕਾਰ ਹੈ। ਤੇ ਸ਼ੀਸ਼ੇ ਆ ਵੀ ਤੇਰਾਂ ਦਾ ਜੀ, ਆ ਵੀ ਤੇਰਾਂ ਦਾ ਜੀ, ਆ ਵੀ ਤੇਰਾਂ ਦਾ, ਆ ਵੀ ਤੇਰਾਂ ਦਾ, ਆ ਵੀ ਤੇਰਾਂ ਦਾ ਜੀ। ਆਹ ਚੇਂਜ ਹੈ ਸ਼ੀਸ਼ਾ ਜੀ, ਮਾੜੀ ਤਰੇੜ ਵੀ ਹੈਗੀ ਇਹਦੇ ਤੇ, ਸ਼ੀਸ਼ਾ ਚੇਂਜ ਹੈ, ਤਰੇੜ ਵੀ ਹੈਗੀ। ਆ ਵੀ ਤੇਰਾਂ ਦਾ ਜੀ। ਸਾਰੇ ਸ਼ੀਸ਼ੇ ਨਾਲ ਦੇ, ਬਸ ਫਰੰਟ ਵਾਲਾ ਚੇਂਜ ਹੈ, ਕੋਈ ਤਰੇੜ ਪਹਿਲਾਂ ਵੀ ਤਰੇੜ ਤਰੇੜ ਜ਼ਰੂਰ ਇਹਨਾਂ ਨੂੰ ਆ ਜਾਂਦੀ ਹੈ ਨਾ। ਆ ਵੀ ਨਾਲ ਦਾ ਜੀ, ਸਾਰੇ ਪ੍ਰੋਪਰ ਸ਼ੀਸ਼ੇ ਸਭ ਕੁਝ ਨਾਲ ਦਾ ਜੀ। ਹੁਣ ਆਜੋ ਤੁਹਾਨੂੰ ਵਿੱਚੋਂ ਵਿਖਾ ਦਿੰਦੇ।
ਵਿੱਚੋਂ ਬਹੁਤ ਸੋਹਣੀ ਹੈ ਕਾਰ, ਟੱਚ ਸਿਸਟਮ ਲੱਗਾ ਆ ਤੇ ਸ਼ੀਟ ਸ਼ੂਟ ਕਵਰ ਨਵੇਂ ਆ, ਛੱਤ ਛੁੱਤ ਜਮਾਂ ਓਕੇ ਪਈ ਹੈ, ਜਾਲੀਆਂ ਦੀਆਂ ਪ੍ਰੋਪਰ ਸਾਰੀਆਂ ਜਾਲੀਆਂ ਵੀ ਹੈਗੀਆਂ। ਕੋਈ ਜਿਹੜੀ ਚੀਜ਼ ਆਈ ਆਪਾਂ ਘਰੇ ਘੁਰੇ ਰੱਖ ਦਿੰਦੇ, ਆਪਾਂ ਸਾਰਾ ਕੁਝ ਪ੍ਰੋਪਰ ਹੀ ਦੇ ਦਿੰਦੇ ਆ। ਤੇ ਗੱਡੀ ਬਹੁਤ ਸੋਹਣੀ ਹੈ। ਆਜੋ ਤੁਹਾਨੂੰ ਆਪਾਂ ਟਾਇਰ ਵੀ ਇਹਦੇ ਚਾਰੇ ਦਰਸ਼ਨ ਕਰਾ ਦਿੰਦੇ ਆ। ਵੀ ਹੈਗਾ ਜੀ ਸੱਠ ਸੱਤਰ ਪੈਸੇ, ਸੱਤਰ ਅੱਸੀ ਪੈਸੇ ਵੀ ਹੈਗਾ ਜੀ। ਆ ਵੀ ਹੈਗਾ ਜੀ ਟਾਇਰ। ਆਜੋ ਤੁਹਾਨੂੰ ਆਪਾਂ ਵਿੱਚੋਂ ਚੈੱਕ ਇੰਜਣ ਤੋਂ ਚੈੱਕ ਕਰਾਈਆਂ। ਸਾਫ ਸੁਥਰਾ ਧੋਣ ਤਾਣ ਵਾਲਾ, ਧੋਤਾ ਤਾਂ ਹੀ ਕੋਈ ਨਹੀਂ, ਬੁਰੇ ਹਾਲ ਹੋਏ ਪਿਆ। ਤੁਹਾਨੂੰ ਇਹ ਗੱਡੀ ਕਿਵੇਂ ਦੀ ਲੱਗੀ ਤੇ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਗੱਡੀ ਵਾਕਈ ਬਹੁਤ ਸੋਹਣੀ ਤੇਰਾਂ ਮਾਡਲ ਦੇ ਹਿਸਾਬ ਨਾਲ, ਡੀਜ਼ਲ ਏ, ਪੀਬੀ ਉਨੱਤੀ ਨੰਬਰ ਏ। ਤੇ ਜਿਹੜੇ ਵੀਰ ਨੇ ਖਰੀਦਣੀ ਏ ਉਹ ਸਾਨੂੰ ਇਨਬਾਕਸ 'ਤੇ ਜਾ ਕੇ ਜਾਂ ਮੈਸੇਜ ਕਰਦੇ ਜਾਂ ਥੱਲੇ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਨੰਬਰ ਤੇ ਕਾਲ ਕਰ ਸਕਦਾ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।